ਸ਼੍ਰੀ ਕ੍ਰਿਸ਼ਨ ਨੇ ਕਿਹਾ ਤੂੰ ਕਰਮ ਕਰ, ਫਲ ਦੀ ਚਿੰਤਾ ਨਾ ਕਰ। ਅੱਜ ਬੰਦਾ ਕਰਮ ਕਰਨ ਲੱਗਿਆ ਵੀ ਕਰਮ ਨਹੀਂ ਕਰਦਾ, ਫਲ ਦੀ ਫਿਕਰ ਕਰਦਾ ਹੈ। ਹਾਲਾਂਕਿ ਕਿਸੇ ਨੂੰ ਇਹਦਾ ਮਤਲਬ ਵੀ ਪਤਾ ਕਿ ਕਰਮ ਕਰ, ਫਲ ਦੀ ਚਿੰਤਾ ਨਾ ਕਰ ਦਾ ਅਸਲੀ ਮਤਲਬ ਕੀ ਹੈ? ਜਰਾ ਸਮਝਣਾ। ਜਾਂ ਕਿਸੇ ਨੂੰ ਕਹੋ ਨਾ ਧਿਆਨ ਕਰ, ਅੱਛਾ ਜੀ ਧਿਆਨ ਕਰਕੇ ਮਿਲੇਗਾ ਕੀ? ਸਤਸੰਗ ਵਿੱਚ ਬਹਿ, ਸਤਸੰਗ ਵਿੱਚ ਬਹਿ ਕੇ ਮਿਲੇਗਾ ਕੀ? ਸਮਝਦੇ ਹੋ ਕਿ ਨਹੀਂ? ਉਹ ਕਮਾਲ ਦੀ ਗੱਲ ਹੈ। ਬੰਦਾ ਕਹਿੰਦਾ ਸਤਸੰਗ ਚ ਆ ਕੇ ਮਿਲੇਗਾ ਕੀ, ਸਿਮਰਨ ਕਰਕੇ ਮਿਲੇਗਾ ਕੀ, ਹਮੇਸ਼ਾ ਮਿਲੇਗਾ ਕੀ ਮੈਨੂੰ, ਧਿਆਨ ਉੱਧਰ ਹੈ। ਪਰ ਸਹੀ ਮਾਇਨੇ 'ਚ ਇਹਦਾ ਮਤਲਬ ਕੀ ਹੈ ਕਿ ਜਿੱਦਾਂ ਕਿਸੇ ਬੱਚੇ ਨੂੰ ਕਹੋ ਨਾ, ਬੇਟਾ ਤੂੰ ਏਦਾਂ ਕਰ, ਦਸ ਮਿੰਟ ਬਾਹਰ ਖੇਲ ਕੇ ਆ, ਤੈਨੂੰ ਚਾਕਲੇਟ ਇਨਾਮ ਮਿਲੇਗੀ। ਤਾਂ ਬੱਚੇ ਨੇ ਕਹਿਣਾ ਚਾਕਲੇਟ ਆ ਖੇਲਣਾ ਹੀ ਮੇਰੇ ਵਾਸਤੇ ਇਨਾਮ ਹੈ, ਮੈਨੂੰ ਬਸ ਖੇਲਣ ਦੀ ਛੂਟ ਦੇ ਦਿਓ, ਮੈਂ ਜਿੰਨੀ ਦੇਰ ਖੇਲਣਾ ਮੇਰਾ ਇਨਾਮ ਹੀ ਹੈ, ਖੁਸ਼ੀ ਹੈ ਮੇਰੀ। ਇਨਾਮ ਉੱਥੇ ਲੱਭਿਆ ਜਾਂਦਾ ਜਿੱਥੇ ਕੋਈ ਸਜ਼ਾ ਹੋਵੇ ਕਿ ਮੈਂ ਆਹ ਕੰਮ ਕਰਨਾ ਬੜਾ ਔਖਾ ਹੈ, ਇਹਦੇ ਬਦਲੇ ਮੈਨੂੰ ਕੀ ਮਿਲੇਗਾ। ਪਰ ਜਦੋਂ ਇਹ ਸਤਸੰਗ ਨੂੰ ਕਹਿੰਦੇ ਨਾ ਕੀ ਮਿਲੇਗਾ ਮੈਨੂੰ ਇਹਦੇ ਬਦਲੇ, ਇਹਦਾ ਮਤਲਬ ਇਹ ਸਤਸੰਗ ਨੂੰ ਪਿਆਰ ਨਹੀਂ ਕਰਦੇ, ਇਹਦਾ ਮਤਲਬ ਸਤਸੰਗ ਨਾਲ ਸਾਨੂੰ ਗੁਰੂ ਨਾਲ ਪਿਆਰ ਨਹੀਂ ਹੈ। ਉੱਥੇ ਵੀ ਅਸੀਂ ਕਿਉਂ ਆ ਰਹੇ ਹਾਂ ਕਿ ਇਹਦੇ ਬਦਲੇ ਮੈਨੂੰ ਮਿਲਣਾ ਕੀ ਹੈ, ਮਤਲਬ ਹੀ ਸਵਾਰਥੀ ਬਣ ਕੇ ਆ ਰਹੇ ਕਿ ਮਿਲਣਾ ਕੀ ਹੈ। ਹਾਲਾਂਕਿ ਜਿਹੜੇ ਆਸ਼ਿਕ ਹੁੰਦੇ ਹੈ ਉਹ ਕਹਿੰਦੇ ਕੁਛ ਨਾ ਮਿਲੇ, ਉਹ ਸਤਸੰਗ 'ਚ ਬੈਠਣਾ ਹੀ ਸਾਡਾ ਇਨਾਮ ਹੈ, ਗੁਰੂ ਦਾ ਦਰਸ਼ਨ ਕਰਨਾ ਹੀ ਸਾਡਾ ਆਨੰਦ ਹੈ। ਕਿਉਂਕਿ ਕੋਈ ਪ੍ਰੇਮੀ ਕਦੀ ਇਹ ਨਹੀਂ ਕਹਿੰਦਾ ਕਿ ਜਦ ਜੇ ਮੈਂ ਤੈਨੂੰ ਪਿਆਰਿਆ ਮਿਲਣ ਆਊਂਗਾ ਤੂੰ ਮੈਨੂੰ ਦਊਂਗਾ ਸੋਨੇ ਦੇ ਕੰਗਣ ਦਊਂਗਾ, ਸੋਨੇ ਦੀ ਸੋਨੇ ਦੀ ਕੜਾ ਦਊਂਗਾ, ਮੈਨੂੰ ਕੀ ਦੇਵੇਗਾ? ਤਾਂ ਫਿਰ ਉਹ ਪਿਆਰ ਨਹੀਂ ਹੈ। ਤਾਂ ਜਿੱਥੇ ਕਹੇ ਤੈਨੂੰ ਮਿਲਣਾ, ਤੇਰੇ ਕੋਲ ਬੈਠਣਾ ਹੀ ਮੇਰਾ ਸਭ ਤੋਂ ਬੜਾ ਇਨਾਮ ਹੈ, ਤੈਨੂੰ ਦੇਖ ਲੈਣਾ ਹੀ ਮੇਰੇ ਵਾਸਤੇ ਸਭ ਕੁਝ ਮਿਲਣਾ ਹੈ, ਦੀਦਾਰ ਮੇਰੇ ਮੁਰਸ਼ਿਦ ਦਾ ਬਾਹੂ ਮੈਨੂੰ ਲੱਖ ਕਰੋੜਾਂ। ਹੁਣ ਇਹਦਾ ਮਤਲਬ ਆਸ਼ਿਕ ਹੈ, ਇਹਨੂੰ ਦਰਸ਼ਨਾਂ 'ਚ ਹੀ ਸਭ ਕੁਝ ਮਿਲ ਗਿਆ, ਕਹਿੰਦਾ ਹੁਣ ਹੋਰ ਕੁਝ ਮਿਲੇ ਨਾ ਮਿਲੇ, ਮੈਨੂੰ ਸਤਸੰਗ ਮਿਲ ਗਿਆ, ਗੁਰੂ ਦੇ ਕੋਲ ਦੋ ਘੜੀਆਂ ਬਹਿਣ ਦਾ ਮੌਕਾ ਮਿਲ ਗਿਆ, ਆਪਣੇ ਪ੍ਰਮਾਤਮਾ ਦਾ ਸਿਮਰਨ ਕਰਨ ਨੂੰ ਮਿਲ ਗਿਆ, ਤੇ ਇਹ ਤੋਂ ਬੜੀ ਚੀਜ਼ ਹੋਰ ਕੋਈ ਦੁਨੀਆ ਤੇ, ਇਹ ਸਭ ਤੋਂ ਬੜਾ ਇਨਾਮ ਹੈ ਮੇਰਾ। ਪਰ ਨਹੀਂ, ਉੱਥੇ ਵੀ ਬੰਦਾ ਫਲ ਫਲ ਕੀ ਮਿਲੇਗਾ ਮੈਨੂੰ, ਜੇ ਮੈਂ ਅੱਧਾ ਘੰਟਾ ਧਿਆਨ ਤੇ ਬੈਠੂੰਗਾ ਮੈਨੂੰ ਮਿਲੂਗਾ ਕੀ? ਸਮਝਦੇ ਹੋ ਕਿ ਨਹੀਂ? ਕੀ ਮੈਨੂੰ ਪਾਣੀ ਦੇ ਚੱਲਣ ਦੀ ਤਾਕਤ ਮਿਲੇਗੀ, ਮੈਨੂੰ ਹਵਾ ਚੜਨ ਦੀ ਤਾਕਤ ਮਿਲੇਗੀ, ਮੈਨੂੰ ਗਾਇਬ ਹੋਣ ਦੀ ਤਾਕਤ ਮਿਲੇਗੀ? ਅੱਜ ਬੰਦਾ ਬਸ ਇਦਾਂ ਦੀਆਂ ਉਲਟੀਆਂ ਸਿੱਧੀਆਂ ਚੀਜ਼ਾਂ ਬਾਰੇ ਹੀ ਸੋਚਦਾ ਰਹਿੰਦਾ ਕਿ ਮੈਂ ਧਿਆਨ ਕਰੂੰ ਮੈਨੂੰ ਆਹ ਚੀਜ਼ ਮਿਲੇਗੀ। ਇਹ ਕਿਉਂ ਨਹੀਂ ਸੋਚਦੇ ਕਿ ਪ੍ਰਭੂ ਦਾ ਸਿਮਰਨ ਕਰਨਾ, ਧਿਆਨ ਤੇ ਬੈਠਣਾ ਹੀ ਮੇਰਾ ਆਨੰਦ ਹੈ। ਜਿੱਦਾਂ ਕੋਈ ਬੰਦਾ ਕਹੇ ਨਾ ਰੋਟੀ ਖਾ ਕੇ ਮੈਨੂੰ ਕੀ ਮਿਲੇਗਾ, ਸਮਝਦੇ ਹੋ ਕਿ ਨਹੀਂ? ਤਾਂ ਜਿਹਨੂੰ ਭੁੱਖ ਹੁੰਦੀ ਨਾ ਉਹ ਕਹਿੰਦਾ ਭਾਈ ਮਿਲੇਗਾ ਕੀ, ਛੱਡੋ, ਆ ਰੋਟੀ ਖਾਣਾ ਹੀ ਮੇਰਾ ਆਨੰਦ ਹੈ, ਕਿਉਂਕਿ ਖਾਂਦਿਆਂ ਖਾਂਦੇ ਮੈਂ ਸਵਾਦ ਲੈ ਰਿਹਾ, ਇਹੀ ਤਾਂ ਆਨੰਦ ਹੈ। ਜਿੱਦਾਂ ਬੰਦਾ ਕਈ ਵੇਲੇ ਖਾਣਾ ਖਾਂਦਾ ਕਹਿੰਦਾ ਹੈ ਆ ਰੋਟੀ ਖਾ ਕੇ ਮਜ਼ਾ ਆ ਗਿਆ, ਕਦੀ ਕਿਹਾ ਧਿਆਨ ਕਰਕੇ ਮਜ਼ਾ ਉੱਥੇ ਤੱਕ ਨਹੀਂ, ਧਿਆਨ ਕਰਕੇ ਮਿਲਣਾ ਕੀ ਹੈ? ਧਿਆਨ ਤਾਂ ਸਾਰਾ ਉੱਧਰ ਆ ਮਿਲਣ ਬਾਰੇ, ਕਦੋਂ ਮਿਲੇਗਾ ਮੈਨੂੰ? ਛੇ ਮਹੀਨੇ ਧਿਆਨ ਕਰਦੇ ਨੂੰ ਹੋ ਗਏ, ਮੈਨੂੰ ਦੋ ਸਾਲ ਧਿਆਨ ਕਰਦੇ, ਮਿਲੇਗਾ ਕੀ ਮੈਨੂੰ? ਹੁਣ ਜਦੋਂ ਤੱਕ ਅਸੀਂ ਇਹੀ ਸੋਚਦੇ ਰਵਾਂਗੇ, ਸਾਨੂੰ ਰੱਬ ਕਦੀ, ਕਿਉਂਕਿ ਅਸੀਂ ਰੱਬ ਨਾਲ ਸੌਦਾ ਕਰਦਾ। ਜੇ ਅਸੀਂ ਕਹੀਏ ਕਿ ਧਿਆਨ ਕਰਨਾ, ਜੇ ਮੈਂ ਅੱਧਾ ਘੰਟਾ ਕੀਤਾ, ਕਰਨਾ ਹੀ ਆਨੰਦ ਹੈ, ਮੈਨੂੰ ਕੁਝ ਚਾਹੀਦਾ ਨਹੀਂ ਹੈ, ਰੱਬ ਦੀ ਯਾਦ ਵਿੱਚ ਬੈਠਣਾ ਹੀ ਆਨੰਦ ਹੈ, ਪਰਮਾਤਮਾ ਨੂੰ ਯਾਦ ਕਰਨਾ ਹੀ ਮੇਰੇ ਮੇਰਾ ਸਭ ਤੋਂ ਬੜਾ ਇਨਾਮ ਹੈ ਕਿ ਮੈਂ ਉਹਨੂੰ ਯਾਦ ਕਰ ਰਿਹਾ, ਮੈਂ ਉਹਦਾ ਨਾਮ ਲੈ ਰਿਹਾ ਹਾਂ। ਹੁਣ ਇਹ ਤੋਂ ਬੜਾ ਇਨਾਮ ਹੋਰ ਕੀ ਹੋ ਸਕਦਾ ਹੈ? ਜਦੋਂ ਇਸ ਭਾਵਨਾ ਦੇ ਨਾਲ ਇਨਸਾਨ ਸਿਮਰਨ ਕਰਦਾ ਹੈ, ਇਸ ਭਾਵਨਾ ਦੇ ਨਾਲ ਇਨਸਾਨ ਸਤਸੰਗ ਜਾਂਦਾ, ਤਾਂ ਬੰਦੇ ਨੂੰ ਬਹੁਤ ਕੁਝ। ਹੁਣ ਜ਼ਰਾ ਗੌਰ ਕਰਨਾ, ਇੱਥੇ ਇੱਕ ਕਹਾਣੀ ਦੱਸੀ ਦੀ ਹੈ, ਅੱਜ ਸਿਚੁਏਸ਼ਨ ਦੇ ਹਿਸਾਬ ਨਾਲ ਕਹਾਣੀ ਦੁਬਾਰਾ ਦੱਸਾਂਗੇ ਅਸੀਂ। ਇੱਕ ਵਾਰ ਨਾ ਨਾਰਦ ਮੁਨੀ ਕਹਿੰਦੇ ਨਾਰਾਇਣ ਨਾਰਾਇਣ ਕਰਦਿਆਂ ਜੰਗਲ ਚ ਆਏ। ਜਦੋਂ ਦੇਖਿਆ ਕਿ ਜੰਗਲ ਦੇ ਵਿੱਚ ਇੱਕ ਤਪਸਵੀ ਬੈਠਾ ਹੈ, ਇੱਕ ਬਜ਼ੁਰਗ ਤਪਸਵੀ, ਦਾੜ੍ਹੀ ਚਿੱਟੀ, ਸਿਰ ਦੇ ਬਾਲ ਚਿੱਟੇ, ਉਹ ਬੈਠਾ ਮਾਲਾ ਫੇਰ ਰਿਹਾ ਹੈ। ਤਾਂ ਉਸ ਲਈ ਨਾਰਦ ਮੁਨੀ ਉਹਦੇ ਕੋਲ ਗਏ। ਜਦੋਂ ਤਪਸਵੀ ਨੇ ਨਾਰਦ ਮੁਨੀ ਨੂੰ ਦੇਖਿਆ ਤਾਂ ਨਾਰਦ ਮੁਨੀ ਨੂੰ ਦੇਖ ਕੇ ਕਿਹਾ, ਹੇ ਨਾਰਦ, ਤੁਸੀਂ ਕਿੱਥੋਂ ਆ ਰਹੇ ਹੋ? ਉਹ ਕਹਿੰਦਾ, ਭਗਵਾਨ ਦੇ ਘਰੋਂ। ਤਾਂ ਤਪਸਵੀ ਨੇ ਕਿਹਾ, ਜੀ ਤੁਹਾਡਾ ਤਾਂ ਰੋਜ਼ ਆਣਾ ਜਾਣਾ ਹੁੰਦਾ, ਭਗਵਾਨ ਨਾਲ ਮੁਲਾਕਾਤ ਹੁੰਦੀ ਰਹਿੰਦੀ ਹੈ, ਕਦੀ ਮੇਰੇ ਬਾਰੇ ਪੁੱਛੋ ਕਿ ਮੈਨੂੰ ਇੱਕ ਸੌ ਵੀਹ ਸਾਲ ਹੋ ਗਏ ਭਗਵਾਨ ਦੀ ਤਪੱਸਿਆ ਕਰਦੇ ਨੂੰ, ਉਹ ਮਿਲੇਗਾ ਕਦੋਂ ਮੈਨੂੰ? ਇੰਨੇ ਸਾਲ ਹੋ ਗਏ ਮੈਨੂੰ ਤਪ ਕਰਦੇ ਨੂੰ, ਇੱਕ ਸੌ ਵੀਹ ਸਾਲ, ਕਿਉਂਕਿ ਡੇਢ ਸੌ ਸਾਲ ਦੀ ਮੇਰੀ ਉਮਰ ਹੈ, ਤੀਹ ਸਾਲ ਦੀ ਉਮਰ 'ਚ ਮੈਂ ਭਗਤੀ ਸ਼ੁਰੂ ਕਰ ਦਿੱਤੀ ਸੀ, ਹੁਣ ਮੈਨੂੰ ਇੱਕ ਸੌ ਵੀਹ ਸਾਲ ਹੋ ਗਏ ਤਪੱਸਿਆ ਕਰਦੇ ਨੂੰ ਜੰਗਲ 'ਚ ਬਹਿ ਕੇ, ਹਰ ਵੇਲੇ ਸੋਚਦਾ ਕਦੋਂ ਮਿਲੇਗਾ, ਕਦੋਂ ਮਿਲੇਗਾ, ਕਦੋਂ ਮਿਲੇਗਾ, ਕਿ ਹੋਰ ਮੈਨੂੰ ਕਿੰਨਾ ਕੁ ਇੰਤਜ਼ਾਰ ਕਰਨਾ ਪਏਗਾ। ਰੱਬ ਨੂੰ ਪੁੱਛੋ ਕਿ ਕਦੋਂ ਮਿਲੇਗਾ ਮੈਨੂੰ ਭਗਤੀ ਦਾ ਫਲ। ਜਿੱਦਾਂ ਬੰਦਾ ਕਹਿੰਦਾ ਨਾ, ਇੰਨੇ ਦਿਨ ਮੈਂ ਭਗਤੀ ਕੀਤੀ, ਮੈਨੂੰ ਫਲ ਕੀ ਮਿਲੇਗਾ? ਇਸ ਲਈ ਪੁੱਛ ਕੇ ਆ ਰੱਬ ਨੂੰ। ਨਾਰਦ ਕਹਿੰਦੇ, ਕੋਈ ਗੱਲ ਨਹੀਂ, ਪੁੱਛ ਲੈਂਦੇ ਆ ਬਈ, ਇੱਕ ਸੌ ਵੀਹ ਸਾਲ ਹੋ ਗਏ ਇਹਨੂੰ ਭਗਤੀ ਕਰਦੇ ਨੂੰ, ਰੱਬਾ ਇਹਦੀ ਭਗਤੀ ਦਾ ਫਲ ਕਦੋਂ ਮਿਲੇਗਾ? ਹੁਣ ਕਹਿੰਦੇ ਨਾਰਦ ਜਦੋਂ ਉਹਨਾਂ ਵਚਨ ਕੀਤਾ, ਫਿਕਰ ਨਾ ਕਰ, ਮੈਂ ਜਲਦੀ ਪੁੱਛ ਕੇ ਦੁਬਾਰਾ ਆ ਕੇ ਤੈਨੂੰ ਦੱਸੂ ਭਗਵਾਨ ਕੀ ਕਹਿ ਰਹੇ ਆ। ਕਹਿੰਦੇ ਨਾਰਦ ਉਹਨੂੰ ਮਿਲ ਕੇ ਅੱਗੇ ਚੱਲ ਪਏ। ਅੱਗੇ ਗਏ ਤਾਂ ਦੇਖਿਆ ਇੱਕ ਨੌਜਵਾਨ ਤਪਸਵੀ ਹੈ, ਜਿਹਦੀ ਉਮਰ ਕੋਈ ਚਾਲੀ ਪੰਤਾਲੀ ਸਾਲ ਦੀ ਹੈ। ਉਹ ਨੱਚ ਰਿਹਾ ਹੈ, ਹੱਥ 'ਚ ਸਿਤਾਰ ਫੜਿਆ ਹੈ, ਵਜਾ ਰਿਹਾ ਤਾਂ ਨੱਚ ਰਿਹਾ, ਬੜਾ ਖੁਸ਼ ਹੈ। ਨਾਰਦ ਨੇ ਕਿਹਾ, ਹੁਣ ਭਗਵਾਨ ਕੋਲ ਜਾਣਾ ਤਾਂ ਹੈ ਹੀ ਪੁੱਛਣ ਵਾਸਤੇ, ਇਹਦਾ ਵੀ ਕੋਈ ਸੁਨੇਹਾ ਹੋਵੇ ਤਾਂ ਪੁੱਛ ਲਵਾਂ, ਕਿਉਂਕਿ ਜਦੋਂ ਪੁੱਛਣਾ ਹੀ ਹੈ ਤਾਂ ਉਹ ਤਪਸਵੀ ਹੈ, ਇਹ ਵੀ ਤਪਸਵੀ ਹੈ, ਇਹਦਾ ਵੀ ਕੋਈ ਸੰਦੇਸ਼ ਹੋਵੇ ਤਾਂ ਇਹਨੂੰ ਪੁੱਛ ਲਵਾਂ। ਜਾ ਕੇ ਨਾਰਦ ਨੇ ਇਹਨੂੰ ਰੋਕਿਆ ਨੱਚਦੇ ਨੂੰ, ਕਹਿੰਦੇ ਰੁਕ ਭਾਈ। ਉਹ ਨੌਜਵਾਨ ਤਪਸਵੀ ਕਹਿੰਦਾ, ਹਾਂਜੀ ਨਾਰਦ ਜੀ ਦੱਸੋ। ਉਹ ਕਹਿੰਦੇ, ਮੈਂ ਭਗਵਾਨ ਦੇ ਕੋਲ ਚੱਲਾਂ, ਕੋਈ ਤੇਰੇ ਮਨ 'ਚ ਸਵਾਲ ਹੋਵੇ ਤਾਂ ਪੁੱਛ ਲੈ। ਤਾਂ ਉਸ ਲਈ ਉਹਨਾਂ ਪਤਾ ਕੀ ਕਿਹਾ? ਕਹਿੰਦਾ, ਨਹੀਂ, ਭਗਵਾਨ ਵਾਸਤੇ ਸਵਾਲ ਤਾਂ ਕੋਈ ਨਹੀਂ ਮਨ 'ਚ, ਬਸ ਉਹ ਇੰਨਾ ਕਹਿ ਦੇਈਂ, ਐ ਭਗਵਾਨ, ਜਦੋਂ ਦਾ ਤੇਰਾ ਨਾਮ ਮੇਰੀ ਜ਼ੁਬਾਨ ਤੇ ਆਇਆ, ਜੀਵਨ 'ਚ ਮਜ਼ਾ ਹੀ ਮਜ਼ਾ ਹੈ।
ਜੀਵਨ 'ਚ ਨਾਚ ਹੀ ਨਾਚ ਹੈ, ਖੁਸ਼ੀ ਖੁਸ਼ੀ ਹੈ। ਜਿੰਨਾ ਮੈਂ ਤੇਰਾ ਨਾਮ ਲੈਂਦਾ, ਮੇਰੀ ਖੁਸ਼ੀ। ਜਿੱਦਾਂ ਬੰਦਾ ਕਹਿੰਦਾ ਨਾ, ਜਿੰਨਾ ਨਸ਼ਾ ਕਰਦਾ ਮੇਰਾ ਸਰੂਰ। ਜਿੱਦਾਂ ਬੰਦਾ ਕਹਿੰਦਾ ਇੱਕ ਪੈਗ ਪੀਤਾ ਸੀ ਤੇ ਇੰਨਾ ਕੁ ਨਸ਼ਾ ਸੀ, ਦੋ ਪੀ ਲਏ ਤਾਂ ਨਸ਼ਾ ਵੱਧ ਗਿਆ, ਤਿੰਨ ਪੀ ਲਏ ਤਾਂ ਨਸ਼ਾ। ਹੁਣ ਸੱਚੀ ਪੈਗ ਪੀਣ ਨਾ ਤੁਰ ਪਏ ਹੋ, ਨਾਮ ਦੇ ਨਾਲ ਜੁੜਨਾ ਹੈ। ਅਸੀਂ ਤੇ ਨਾਮ ਦੀ ਗੱਲ ਹੋ ਰਹੀ ਹੈ ਕਿ ਜਿੰਨਾ ਨਸ਼ਾ ਬੰਦਾ ਕਰਦਾ ਹੈ, ਉਨਾ ਹੀ ਬੰਦੇ ਦੀ ਸੁੱਧ ਬੁੱਧ ਭੁੱਲਦੀ ਚਲੀ ਜਾਂਦੀ ਬੰਦੇ ਨੂੰ। ਹੁਣ ਇਹਨੂੰ ਨਾਮ ਖੁਮਾਰੀ ਵੀ ਕਿਹਨੂੰ ਕਿਹਾ ਜਾਂਦਾ ਹੈ? ਕਿ ਇਹ ਨਾਮ ਦਾ ਵੀ ਇੱਕ ਨਸ਼ਾ ਹੁੰਦਾ ਹੈ ਕਿ ਜਿੰਨਾ ਮੈਂ ਆਪਣੇ ਪਿਆਰੇ ਨੂੰ ਯਾਦ ਕਰਦਾ ਹਾਂ, ਉਹਦਾ ਨਾਮ ਲੈਂਦਾ, ਉਨਾ ਮੇਰੇ ਅੰਦਰ ਵੀ ਇੱਕ ਸਰੂਰ। ये जो हल्का हल्का सरूर है, ये तेरी नज़र का, कि मुझे एक शराबी बना दिया। ਕਿ ਬਿਨਾ ਜਿੱਦਾਂ ਹੀ ਦੱਸੀਦਾ ਨਾ, रंग देते हैं नूर देते हैं, बिन पिए ही सरूर। ਕਿਉਂਕਿ ਜਦੋਂ ਇਨਸਾਨ ਮਾਲਕ ਦੇ ਦਰ ਤੇ ਆਂਦਾ, ਫਿਰ ਮਿਲਦਾ ਕੀ ਹੈ? रंग देते हैं नूर देते हैं, बिन पिए ही सरूर देते हैं। जो आ जाते हैं मेले मेरे मालिक के दरबार पर, उसे मेरे मालिक कुछ ना कुछ जरूर देते हैं। ਖਾਲੀ ਨਹੀਂ ਮੋੜਦੇ। ਜਿਹੜਾ ਪ੍ਰੇਮ ਨਾਲ, ਵਿਸ਼ਵਾਸ ਨਾਲ ਮਾਲਕ ਦੇ ਦਰਬਾਰ 'ਚ ਆ ਜਾਂਦਾ, ਉਹਨੂੰ ਮਿਲਦਾ ਜ਼ਰੂਰ ਹੈ, ਖਾਲੀ ਨਹੀਂ ਕਦੀ ਜਾਂਦਾ। ਇਸ ਲਈ ਇਹ ਸੋਚ ਕੇ ਬੈਠੇ ਹੋ ਕੇ ਆਏ ਆ ਤਾਂ ਝੋਲੀਆਂ ਭਰ ਕੇ ਜਾਣਾ ਹੈ, ਰਹਿਮਤਾਂ ਲੈ ਕੇ ਜਾਣਾ ਹੈ, ਖੁਸ਼ੀਆਂ ਲੈ ਕੇ ਜਾਣਾ ਹੈ, ਆਨੰਦ। ਇਹ ਵਿਸ਼ਵਾਸ ਨਾਲ ਬੈਠੋ, ਕਿਉਂਕਿ ਜੈਸੀ ਸੋਚ, ਜੈਸੇ ਵਿਸ਼ਵਾਸ ਨਾਲ ਤੁਸੀਂ ਬੈਠਣਾ, ਫਿਰ ਮਾਲਕ ਨੇ ਉਹੀ ਦੇ ਕੇ ਵੀ ਭੇਜਣਾ ਤੁਹਾਨੂੰ। ਇਸ ਲਈ रंग देते हैं, ਰੰਗ ਦਿੰਦੇ ਆ ਮਾਲਕ। ਕਿਹੜਾ ਰੰਗ ਦਿੰਦੇ ਹੈ? ਕੋਈ ਰੰਗ ਸਾਵਾ, ਕੋਈ ਰੰਗ ਸੂਹਾ, ਕੋਈ ਗੁਲਾਬੀ ਕਰਦਾ ਬੁੱਲ੍ਹੇ ਸ਼ਾਹ ਰੰਗ ਮੁਰਸ਼ਿਦ ਵਾਲਾ। ਉਹ ਰੰਗ ਦਿੰਦੇ ਆ ਮਾਲਕ ਦੀ ਰਹਿਮਤ ਦਾ ਰੰਗ, ਖੁਸ਼ੀਆਂ ਦਾ ਰੰਗ, ਆਨੰਦ ਦਾ ਰੰਗ, ਪਿਆਰ ਦਾ ਰੰਗ, ਕਿਉਂਕਿ ਇਹ ਰੰਗ ਦਾ ਸਾਡੇ ਜੀਵਨ 'ਚ ਹੋਣਾ ਬਹੁਤ ਹੀ ਜ਼ਰੂਰੀ ਹੈ। ਦੁਨੀਆ ਦਾ ਰੰਗ, ਜਿੱਦਾਂ ਬੁੱਲ੍ਹੇ ਸ਼ਾਹ ਕਹਿੰਦੇ ਆ, ਕਾਲਾ, ਪੀਲਾ, ਲਾਲ, ਨੀਲਾ ਰੰਗ ਤਾਂ ਹਰ ਕੋਈ ਲਈ ਫਿਰਦਾ ਹੈ, ਪਰ ਜਿਹੜਾ ਉਹਦੀਆਂ ਰਹਿਮਤਾਂ ਦਾ ਰੰਗ ਹੁੰਦਾ ਨਾ, ਮੁਰਸ਼ਿਦ ਵਾਲਾ ਰੰਗ ਹੁੰਦਾ ਹੈ, ਉਹ ਇਸ਼ਕ ਵਾਲਾ ਰੰਗ ਹੁੰਦਾ ਹੈ, ਉਹ ਕਿਸੇ ਕਿਸੇ ਤੇ ਉਹ ਕਿਸੇ ਕਿਸੇ ਤੇ ਚੜਿਆ ਹੈ। ਇਹ ਤਾਂ ਲਾਲ ਰੰਗ ਵੀ ਚੜ ਜਾਂਦਾ ਹੈ ਦੁਨੀਆ ਵਾਲਾ। ਕਦੋਂ? ਕੋਈ ਮਾੜੀ ਜਿਹੀ ਗਾਲ ਕੱਢ ਦੇਵੇ, ਕੋਈ ਬੁਰਾ ਬੋਲਦੇ, ਦੇਖੋ ਕਿੱਦਾਂ ਰੰਗ ਲਾਲ ਹੋ ਜਾਂਦਾ। ਓਏ, ਚੜ ਗਿਆ ਗੁੱਸੇ ਵਾਲਾ ਰੰਗ। ਕਿਤੇ ਮੋਹ ਵਾਲਾ ਰੰਗ ਚੜ ਗਿਆ, ਕਿਤੇ ਗੁੱਸੇ ਵਾਲਾ ਰੰਗ ਚੜ ਗਿਆ, ਕਿਤੇ ਨਫ਼ਰਤ ਦਾ ਰੰਗ ਚੜ ਗਿਆ, ਕਿਤੇ ਬੁਰਾਈਆਂ ਦਾ ਰੰਗ ਚੜ ਗਿਆ। ਚੜ ਜਾਂਦਾ ਕਿ ਨਹੀਂ? ਸਮਝਦੇ ਹੋ ਕਿ ਨਹੀਂ? ਜਿਹੜਾ ਕਹੇ ਮੇਰੇ ਤੇ ਨਹੀਂ ਚੜਦਾ, ਆ ਮਾੜੇ ਜਿਹੇ ਨੂੰ ਧੱਕਾ ਦੇ ਕੇ ਦੇਖ ਲਿਓ ਫਿਰ। ਦੇਖ, ਤੇਰੇ ਤੇ ਚੜ ਗਿਆ ਕ੍ਰੋਧ ਵਾਲਾ ਰੰਗ, ਚੜ ਗਿਆ ਗੁੱਸੇ ਵਾਲਾ ਰੰਗ। ਹੁਣ ਕਹਿੰਦੇ ਇਹ ਦੁਨੀਆ ਦੇ ਰੰਗ ਤਾਂ ਸਾਰਿਆਂ ਦੇ ਚੜੀ ਫਿਰਦੇ ਐ, ਪਰ ਕੋਈ ਵਿਰਲਾ ਹੈ ਜਿਹਦੇ ਤੇ ਮੁਰਸ਼ਦ ਦਾ ਰੰਗ ਚੜਦਾ ਹੈ। ਔਰ ਜਿਹਦੇ ਤੇ ਮੁਰਸ਼ਦ ਦਾ ਰੰਗ ਚੜ ਜਾਂਦਾ, ਫਿਰ ਦੁਨੀਆ ਦੇ ਸਾਰੇ ਰੰਗ ਉਤਰ ਜਾਂਦੇ ਹੈ। ਫਿਰ ਕ੍ਰੋਧ ਦਾ ਰੰਗ ਨਹੀਂ ਚੜਦਾ, ਫਿਰ ਨਫ਼ਰਤ ਦਾ ਰੰਗ ਨਹੀਂ ਚੜਦਾ ਉੱਤੇ, ਕਿਉਂਕਿ ਜਿੱਤੇ ਮੁਰਸ਼ਿਦ ਦਾ ਰੰਗ ਚੜ ਗਿਆ, ਉਹ ਰੰਗ ਹੀ ਐਸਾ ਹੈ ਕਿ ਜਿਹੜਾ ਉਹਦੇ ਰੰਗ 'ਚ ਰੰਗਿਆ ਗਿਆ, ਉਹਦੇ ਸਾਰੇ ਦੁਨਿਆਵੀ ਰੰਗ ਉਤਰ ਜਾਂਦੇ ਆ। ਫਿਰ ਉਹ ਚਿੰਤਾ, ਡਰ, ਫਿਕਰ, ਇਹ ਰੰਗ ਉੱਤੇ ਚੜਦਾ ਹੀ ਨਹੀਂ ਹੈ। ਉਹ ਤਾਂ ਹਮੇਸ਼ਾ ਆਨੰਦ ਵਿੱਚ ਰਹਿੰਦਾ ਹੈ। रंग देते हैं, नूर देते हैं। ਰੰਗ ਵੀ ਉਹਦੀ ਰਹਿਮਤ ਨਾਲ ਮਿਲਦਾ ਹੈ, ਉਹਦੀ ਮੁਹੱਬਤ ਦਾ, ਉਹਦੀਆਂ ਰਹਿਮਤਾਂ ਦਾ, ਖੁਸ਼ੀਆਂ ਦਾ ਰੰਗ, ਔਰ ਨੂਰ ਵੀ ਮਿਲਦਾ ਹੈ। ਨੂਰ ਕਿਹੜਾ? ਜ਼ਰਾ ਸਮਝ ਲੈਣਾ ਸਾਰਿਆਂ ਨੇ। ਇਹ ਨੂਰ ਹੈ ਅੰਦਰਲਾ ਨੂਰ, ਅੰਦਰ ਗਿਆਨ ਦਾ ਨੂਰ, ਅੰਦਰ ਗਿਆਨ ਦੀ ਉਹ ਅੱਖ ਕਿ ਜਿਹਦੇ ਨਾਲ ਸਾਨੂੰ ਆਪਣੇ ਆਪ ਦੀ ਪਹਿਚਾਨ ਹੁੰਦੀ ਹੈ ਕਿ ਮੇਰਾ ਮਾਲਿਕ, ਉਹ ਮੇਰਾ ਪ੍ਰਮਾਤਮਾ, ਉਹ ਪਰਮ ਸ਼ਕਤੀਸ਼ਾਲੀ, ਉਹ ਮੇਰਾ ਪਿਤਾ ਮੇਰੇ ਅੰਦਰ ਹੀ ਹੈ। ਉਹਦੀ ਤਾਕਤ ਦਾ ਅਹਿਸਾਸ ਹੁੰਦਾ ਬੰਦੇ ਨੂੰ ਜਦੋਂ ਉਹ ਨੂਰ ਮਿਲਦਾ ਹੈ। ਤਾਂ ਹੀ ਅਸੀਂ ਕਈ ਵਾਰ ਦੱਸੀਦਾ ਹੈ ਕਿ ਚਮੜੀ ਨੂੰ ਦੇਖਣਾ ਤੇ ਚਮੜੀ ਦੀ ਅੱਖ ਚਾਹੀਦੀ ਹੈ, ਪਰ ਨੂਰ ਨੂੰ ਦੇਖਣਾ ਤਾਂ ਨੂਰੀ ਅੱਖ ਚਾਹੀਦੀ ਹੈ। ਸਮਝਦੇ ਹੋ ਕਿ ਨਹੀਂ? ਇਸ ਲਈ ਉਹਨੂੰ ਕਹਿੰਦੇ ਗਿਆਨ ਚਕਸ਼ੂ, ਉਹਨੂੰ ਕਹਿੰਦੇ ਅੰਦਰਲੀ ਅੱਖ, ਜੋ ਕਿ ਨੂਰ ਦੀ ਅੱਖ ਹੈ। ਸਮਝ ਲੈਣਾ ਸਾਰਿਆਂ ਨੇ। ਇਸ ਲਈ ਜਦੋਂ ਇਨਸਾਨ ਅੰਦਰ ਉਹ ਨੂਰ ਮਿਲਦਾ ਹੈ, ਤਾਂ ਫਿਰ ਇਨਸਾਨ ਦੇ ਅੰਦਰਲਾ ਅੰਧਕਾਰ ਦੂਰ ਹੁੰਦਾ ਹੈ, ਤਾਂ ਫਿਰ ਇਨਸਾਨ ਨੂੰ ਆਪਣੀਆਂ ਅੰਦਰਲੀਆਂ ਉਹ ਸ਼ਕਤੀਆਂ ਦੀ, ਉਹ ਤਾਕਤ ਦੀ ਪਹਿਚਾਣ ਹੁੰਦੀ ਹੈ ਕਿ ਮੇਰੇ ਰੱਬ ਨੇ ਮੇਰੇ ਅੰਦਰ ਕੀ ਕੁਝ ਰੱਖ ਕੇ ਭੇਜਿਆ ਮੈਨੂੰ। ਤਾਂ ਹੀ ਅਸੀਂ ਕਈ ਵਾਰ ਦੱਸੀ ਨਾ, ਆਪਣੇ ਆਪ ਨੂੰ ਕਮਜ਼ੋਰ ਨਾ ਸਮਝੋ, ਆਪਣੇ ਆਪ ਨੂੰ ਕਦੀ ਛੋਟਾ ਨਾ ਸਮਝੋ, ਕਮਜ਼ੋਰ ਨਾ ਸਮਝੋ, ਲਾਚਾਰ ਨਾ ਸਮਝੋ, ਕਿਉਂਕਿ ਬਹੁਤ ਬੜੀ ਸ਼ਕਤੀ ਲੈ ਕੇ ਤੁਸੀਂ ਪੈਦਾ ਹੋਏ ਹੋ। ਬਸ ਜ਼ਰੂਰਤ ਹੈ ਉਹ ਸ਼ਕਤੀ ਨੂੰ ਜਾਣਨ ਦੀ, ਪਹਿਚਾਨਣ ਦੀ ਔਰ ਉਹਦਾ ਲਾਭ ਲੈਣ ਦੀ। ਔਰ ਇਹ ਨੂਰ ਮਿਲਦਾ ਹੈ ਮੁਰਸ਼ਦ ਦੇ ਕੋਲ ਬਹਿ ਕੇ, ਸੱਚੇ ਸੰਤਾਂ ਫਕੀਰਾਂ ਦੇ ਕੋਲ ਬਹਿ ਕੇ। ਇਸ ਲਈ रंग देते हैं, नूर देते हैं, बिन पिए ही सुरूर देते हैं। ਕਿ ਉੱਥੇ ਬੋਤਲਾਂ ਗਲਾਸਾਂ 'ਚ ਪਾ ਕੇ ਨਹੀਂ, ਉੱਥੇ ਤਾਂ ਫਕੀਰਾਂ ਦੀ ਨਜ਼ਰ 'ਚ ਹੀ ਉਹ ਰਹਿਮਤ ਹੁੰਦੀ ਹੈ ਕਿ ਜਿਹੜਾ ਨਜ਼ਰ ਵਿੱਚ ਆ ਜਾਂਦਾ, ਉੱਤੇ ਉਹਦੀ ਰਹਿਮਤ ਦਾ ਰੰਗ ਚੜ ਜਾਂਦਾ, ਉਹਦੀ ਰਹਿਮਤ ਦਾ ਨਸ਼ਾ ਉਹਨੂੰ ਹੋ ਜਾਂਦਾ ਹੈ। ਇਸ ਲਈ जो आ जाता है मेरे मालिक के दर पर, उसे कुछ ना कुछ ਜ਼ਰੂਰ। ਹੁਣ ਤੁਸੀਂ ਵੀ ਲੈ ਕੇ ਜਾਣਾ ਹੈ ਅੱਜ, ਭਰਪੂਰ ਹੋ ਕੇ ਜਾਣਾ ਹੈ। ਜਾਣਾ ਕਿ ਨਹੀਂ? ਵਿਸ਼ਵਾਸ ਹੈ ਕਿ ਨਹੀਂ? ਤੇ ਕਹਿ ਦਿਓ, ਮੈਨੂੰ ਆਪਣੇ ਮਾਲਿਕ ਤੇ ਪੂਰਾ, ਮੈਨੂੰ ਆਪਣੇ ਮਾਲਿਕ ਤੇ ਪੂਰਾ, ਮੈਨੂੰ ਆਪਣੇ ਮਾਲਿਕ ਤੇ ਪੂਰਾ। ਹੁਣ ਦੇਖੋ, ਜਿਹੜੇ ਬੋਲੇ ਆ ਨਾ, ਲੈ ਵੀ ਸਭ ਕੁਝ ਜਾਣਾ ਹੈ। ਅਜੇ ਨੂੰ ਵਿਸ਼ਵਾਸ ਹੀ ਹੈ ਨਹੀਂ, ਉਹਨਾਂ ਨਾਲ ਗੱਲਾਂ ਹੀ ਹੈ। ਗੱਲਾਂ ਨਾਲ ਕੀ ਹੁੰਦਾ ਹੈ? ਗੱਲਾਂ ਨਾਲ ਹੀ ਸਭ ਕੁਝ ਹੁੰਦਾ। ਗੱਲ ਯਾਦ ਰੱਖੋ ਹਮੇਸ਼ਾ, ਗੱਲਾਂ ਨਾਲ ਰਿਸ਼ਤੇ ਬਣ ਵੀ ਜਾਂਦੇ ਤਾਂ ਰਿਸ਼ਤੇ ਵਿਗੜ ਵੀ ਜਾਂਦੇ ਆ। ਇਹ ਗੱਲ ਹੀ ਹੁੰਦੀ I hate you, ਤੇ ਇਹ ਵੀ ਗੱਲ ਹੀ ਹੁੰਦੀ ਆਈ ਲਵ you. ਗੱਲ ਹੀ ਹੈ, ਨੇੜੇ ਵੀ ਲੈ ਜਾਂਦੀ ਹੈ ਤਾਂ ਦੂਰ ਵੀ ਲੈ ਜਾਂਦੀ ਹੈ। ਹੁਣ ਜਦੋਂ ਦੁਨੀਆ ਦੇ ਨਾਲ ਕੋਈ ਗੱਲ ਕਰਦੇ ਆ ਅਸੀਂ, ਕਿਸੇ ਨੂੰ ਕਹਿੰਦੇ ਮੈਂ ਤੈਨੂੰ ਨਫ਼ਰਤ ਕਰਦਾ ਆ, ਗੱਲਾਂ ਹੀ ਆ, ਪਰ ਉਹ ਬੰਦੇ ਦੇ ਦਿਲ 'ਚ ਦੂਰੀ ਆ ਜਾਂਦੀ ਹੈ। ਮੈਂ ਤੈਨੂੰ ਬਹੁਤ ਪਿਆਰ ਕਰਦਾ, ਗੱਲ ਹੀ ਹੈ, ਪਰ ਇਹ ਐਸੀ ਗੱਲ ਹੈ ਜਿਹੜੀ ਬੰਦੇ ਨੂੰ ਮੇਰੇ ਨਾਲ ਜੋੜ ਦਿੰਦੀ ਹੈ। ਉਹ ਜੇ ਆਦੀ ਅੱਛੀ ਗੱਲ ਬੰਦੇ ਨੂੰ ਸਾਡੇ ਨਾਲ ਜੋੜਦੀ ਹੈ, ਤਾਂ ਜਦੋਂ ਆਪਣੇ ਰੱਬ ਤੇ ਵਿਸ਼ਵਾਸ ਦੀ ਗੱਲ ਕਰਾਂਗੇ ਕਿ ਮੈਨੂੰ ਆਪਣੇ ਮਾਲਿਕ ਤੇ ਪੂਰਾ, ਤਾਂ ਫਿਰ ਇਹ ਸਾਡੀ ਗੱਲ ਸਾਨੂੰ ਮਾ- ਸਾਡੇ ਮਾਲਿਕ ਨਾਲ ਕਿਉਂ ਨਹੀਂ ਜੋੜੇਗੀ? ਉਹਦੀ ਰਹਿਮਤ ਦੇ ਨਾਲ ਕਿਉਂ ਨਹੀਂ ਜੋੜੇਗੀ? ਇਸ ਕਰਕੇ ਇਹਨੂੰ ਸਿਰਫ ਗੱਲਾਂ ਨਾ ਸਮਝੋ, ਵਿਸ਼ਵਾਸ ਕਰੋ ਕਿ ਤੁਹਾਡੇ ਸ਼ਬਦ ਤੁਹਾਨੂੰ ਰਹਿਮਤਾਂ ਨਾਲ ਭਰਪੂਰ ਵੀ ਕਰ ਸਕਦੇ ਤੇ ਰਹਿਮਤਾਂ ਤੋਂ ਦੂਰ ਵੀ। ਤਾਂ ਹੀ ਕਹਿੰਦੇ ਸੋਚ ਸਮਝ ਕੇ ਬੋਲੋ, ਮੈਂ ਬੋਲ ਕੀ ਰਿਹਾ। ਯਕੀਨ ਦੀ ਗੱਲ ਕਰੀਏ, ਵਿਸ਼ਵਾਸ ਦੀ ਗੱਲ ਕਰੀਏ, ਭਰੋਸੇ ਦੀ ਗੱਲ ਕਰੀਏ, ਤਾਂ ਫਿਰ ਇਨਸਾਨ ਦੇ ਜੀਵਨ 'ਚ ਖੁਸ਼ੀਆਂ ਵੀ ਜ਼ਰੂਰ ਆਉਂਦੀਆਂ ਹੈ। ਫਿਰ ਇਨਸਾਨ ਨੂੰ ਰਹਿਮਤਾਂ ਵੀ, ਕਾਮਯਾਬੀ ਵੀ ਜ਼ਰੂਰ ਮਿਲਦੀ ਹੈ। ਇਸ ਲਈ ਆ ਗਏ ਹੋ ਤਾਂ ਕੁਛ ਨਾ ਕੁਛ ਦੇ ਕੇ ਭੇਜਣਾ ਮਾਲਕਾਂ ਨੇ। ਹੁਣ ਇੱਧਰ ਇਹ ਸੰਨਿਆਸੀ, ਇਸ ਨੇ ਨਾਰਦ ਨੂੰ ਕਿਹਾ ਕਿ ਈਸ਼ਵਰ ਨੂੰ ਇੱਕੋ ਹੀ ਗੱਲ ਕਹਿ ਦੀ, ਭਗਵਾਨ ਨੂੰ, ਕਿ ਜਦੋਂ ਦਾ ਉਹਦਾ ਨਾਮ ਮੇਰੀ ਜ਼ੁਬਾਨ ਤੇ ਆਇਆ ਹੈ, ਜੀਵਨ 'ਚ ਮਜ਼ਾ ਹੀ ਮਜ਼ਾ ਹੈ, ਮਜ਼ਾ ਹੀ ਬੜਾ ਹੈ, ਆਨੰਦ ਹੀ ਬੜਾ ਹੈ, ਖੁਸ਼ੀ ਬੜੀ ਹੈ, ਮੈਂ ਤਾਂ ਉਦੋਂ ਦਾ ਨੱਚ ਹੀ ਰਿਹਾ ਹਾਂ। ਨਾਰਦ ਕਹਿੰਦਾ, ਅੱਛਾ, ਕੋਈ ਨਹੀਂ, ਇਹ ਵੀ ਦੱਸ ਦੂੰ ਮੈਂ। ਹੁਣ ਕਹਿੰਦੇ ਨਾਰਦ ਗਿਆ, ਜਾ ਕੇ ਭਗਵਾਨ ਨੂੰ ਪੁੱਛਦੇ ਆ, ਇਹ ਭਗਵਾਨ, ਜੰਗਲ 'ਚ ਮੈਨੂੰ ਦੋ ਤਪਸਵੀ ਮਿਲੇ। ਇੱਕ ਤਪਸਵੀ ਨੇ ਕਿਹਾ ਕਿ ਮੈਨੂੰ ਇੱਕ ਸੌ ਵੀਹ ਸਾਲ ਹੋ ਗਏ ਭਗਤੀ ਕਰਦੇ ਨੂੰ, ਦੱਸੋ ਮੈਨੂੰ ਕਦੋਂ ਮਿਲੇਗਾ ਮੇਰੀ ਭਗਤੀ ਦਾ ਫਲ, ਕਦੋਂ ਮੇਰਾ ਮੈਨੂੰ ਦਰਸ਼ਨ ਹੋਏਗਾ ਮੇਰੇ ਭਗਵਾਨ ਦਾ? ਤਾਂ ਰੱਬ ਨੇ ਕਿਹਾ, ਉਹਨੂੰ ਕਹਿ ਦੇ ਹਾਲੇ ਕਿ ਤੈਨੂੰ ਸੱਤ ਜਨਮ ਹੋਰ ਭਗਤੀ ਕਰਨੀ ਪੈਣੀ ਹੈ ਮੇਰੀ, ਫਿਰ ਮੇਰਾ ਦਰਸ਼ਨ ਹੋਣਾ ਤੈਨੂੰ। ਸਮਝ ਲੈਣਾ ਜ਼ਰਾ। ਤਾਂ ਉਸ ਵੇਲੇ ਭਗਵਾਨ ਨੇ ਜਦੋਂ ਇੰਨੀ ਗੱਲ ਕਹੀ, ਨਾਰਦ ਕਹਿੰਦਾ ਜੀ ਠੀਕ ਹੈ। ਤਾਂ ਫਿਰ ਉਹਦੇ ਬਾਰੇ ਹੀ ਪੁੱਛ ਲਿਆ ਕਿ ਮਹਾਰਾਜ, ਇੱਕ ਜਨ- ਨੌਜਵਾਨ ਸੰਨਿਆਸੀ ਸੀ, ਉਹਨੇ ਕੁਝ ਪੁੱਛਿਆ ਤਾਂ ਹੈ ਨਹੀਂ, ਉਹ ਕਹਿੰਦਾ ਜੀਵਨ 'ਚ ਆਨੰਦ ਹੀ ਬੜਾ ਹੈ, ਆਨੰਦ ਹੀ ਬੜਾ ਹੈ ਜਦੋਂ ਦਾ ਤੇਰਾ ਨਾਮ ਲਿਆ ਹੈ, ਕਿ ਉਹਦੇ ਬਾਰੇ ਵੀ ਦੱਸ ਦੇ ਕਿ ਉਹਨੂੰ ਕਦੋਂ ਤੇਰਾ ਦਰਸ਼ਨ ਹੋਣਾ ਹੈ। ਤਾਂ ਭਗਵਾਨ ਨੇ ਕਿਹਾ, ਉਹਨੂੰ ਕਹਿ ਦੇ ਕਿ ਜਿਸ ਪੇੜ ਦੇ ਥੱਲੇ ਉਹ ਨੱਚ ਰਿਹਾ ਹੈ ਨਾ, ਉਹ ਪੇੜ ਦੇ ਜਿੰਨੇ ਪੱਤੇ ਉਨੇ ਜਨਮ ਭਗਤੀ ਕਰਨੀ ਪੈਣੀ ਹੈ, ਫਿਰ ਮੇਰਾ ਦਰਸ਼ਨ ਹੋਣਾ ਹੈ। ਹੁਣ ਪੇੜ ਦੇ ਪੱਤੇ ਕਿੰਨੇ ਹੁੰਦੇ ਆ, ਦੇਖ ਲਓ ਤੁਸੀਂ, ਕੋਈ ਗਿਣਤੀ ਨਹੀਂ ਹੁੰਦੀ। ਕਹਿੰਦਾ ਲੱਖਾਂ ਹੀ ਪੱਤੇ। ਨਾਰਦ ਕਹਿੰਦਾ ਜੀ ਠੀਕ ਹੈ। ਹਾਲਾਂਕਿ ਉਹਨਾਂ ਕਿਹਾ ਨਹੀਂ ਸੀ ਪੁੱਛੀ, ਉਹ ਕਹਿੰਦਾ ਆਨੰਦ ਹੀ ਆਨੰਦ ਆ, ਪਰ ਨਾਰਦ ਨੇ ਆਪਣੇ ਕੋਲੋਂ, ਕਿਉਂਕਿ ਜਿੱਥੇ ਨਾਰਦ ਮੁਨੀ ਹੋਵੇ ਨਾ, ਉਹ ਆਪਣੇ ਕੋਲ ਦੋ ਚਾਰ ਗੱਲਾਂ ਲਾ ਹੀ ਦਿੰਦਾ ਹੈ, ਤਾਂ ਹੀ ਤੁਹਾਨੂੰ ਨਾਰਦ ਕਿਹਾ ਜਾਂਦਾ ਹੈ। ਇਸ ਲਈ ਫਿਰ ਕਹਾਂਗੇ, ਨਾਰਦ ਨਾ ਬਣੋ ਕਿ ਕਿਸੇ ਜੀਵਨ 'ਚ ਨਾ ਨਾਰਾਇਣ ਨਾਰਾਇਣ ਕਰਦੇ, ਰੱਬ ਦਾ ਨਾਂ ਲੈਂਦੇ ਲੈਂਦੇ ਜਾਂਦੇ ਆ ਤਾਂ ਇਦਾਂ ਹੀ ਚੁਗਲੀ ਜੇ ਕਰ ਦਿੰਦੇ ਕਿ ਅਗਲੇ ਦੇ ਘਰ ਝਗੜਾ ਪੈ ਜਾਂਦਾ, ਨਾਰਾਇਣ ਨਾਰਾਇਣ ਹੋ ਗਿਆ ਕੰਮ ਸਾਡਾ ਨਾ, ਆਪ ਨਾਰਾਇਣ ਕਰਕੇ ਰੱਬ ਦਾ ਨਾਂ ਲੈਂਦੇ ਆ ਜਾਂਦੇ ਆ। ਤਾਂ ਹੀ ਤਾਂ ਕਹਿੰਦੇ ਨਾਰਦ ਮੁਨੀ ਤੋਂ ਰੱਬ ਹੀ ਬਚਾਵੇ। ਸਮਝਦੇ ਹੋ ਕਿ ਨਹੀਂ? ਇਸ ਲਈ ਆ ਜਾਣਾ ਇਸ ਪੁਆਇੰਟ ਤੇ। ਹੁਣ ਨਾਰਦ ਜਦੋਂ ਵਾਪਸ ਆਇਆ, ਨਾਰਦ ਮੁਨੀ ਜਦੋਂ ਵਾਪਸ ਆਏ, ਆ ਕੇ ਨਾ ਬੁੜੇ ਸੰਨਿਆਸੀ ਕੋਲ ਗਏ। ਬੁੜੇ ਸੰਨਿਆਸੀ ਨੇ ਕਿਹਾ, ਹਾਂਜੀ ਨਾਰਦ, ਕੀ ਕਹਿੰਦੇ ਭਗਵਾਨ? ਉਹ ਕਹਿੰਦੇ ਭਗਵਾਨ ਨੇ ਕਿਹਾ ਕਿ ਜਿਸ ਅ, ਭਗਵਾਨ ਨੇ ਕਿਹਾ ਕਿ ਤੂੰ ਇੱਕ ਸੌ ਵੀਹ ਸਾਲ ਹੋ ਗਏ ਤਪੱਸਿਆ ਕਰਦੇ ਨੂੰ, ਤੈਨੂੰ ਹਾਲੇ ਸੱਤ ਜਨਮ ਹੋਰ ਤਪੱਸਿਆ ਕਰਨੀ ਪੈਣੀ ਹੈ, ਫਿਰ ਮੇਰਾ ਦਰਸ਼ਨ ਹੋਣਾ ਹੈ। ਬੁੜੇ ਸੰਨਿਆਸੀ ਨੂੰ ਤਾਂ ਆ ਗਿਆ ਗੁੱਸਾ, ਕਹਿੰਦਾ ਇੱਕ ਸੌ ਵੀਹ ਸਾਲ ਹੀ ਕਰਨਾ ਬੜਾ ਔਖਾ, ਹਾਲੇ ਸੱਤ ਜਨਮ ਹੋਰ, ਜਾ ਕਹਿ ਦੇ ਰੱਬ ਨੂੰ ਮੈਂ ਨਹੀਂ ਕਰਨੀ ਤੇਰੀ ਭਗਤੀ, ਇੰਨਾ ਔਖਾ। ਕਹਿੰਦੇ ਮਾਲਾ ਸੁੱਟੀ, ਗੁੱਸੇ ਨਾਲ ਤੁਰ ਪਿਆ। ਨਾਰਦ ਵੀ ਡਰ ਗਿਆ, ਕਹਿੰਦਾ ਹੈ ਡਰਾਈ ਦਿੱਤਾ ਇਹਨਾਂ ਤਾਂ ਮੈਨੂੰ, ਇੰਨਾ ਕ੍ਰੋਧ, ਇੰਨਾ ਗੁੱਸਾ।
ਹੁਣ ਜ਼ਰਾ ਗੌਰ ਕਰਨਾ, ਇੱਕ ਸੌ ਵੀਹ ਸਾਲ ਭਗਤੀ ਤਾਂ ਕਰ ਲਈ, ਪਰ ਰੱਬ ਮਿਲਿਆ ਕਿਉਂ ਨਹੀਂ? ਕਿਉਂਕਿ ਅੰਦਰ ਕੀ ਸੀ? ਆ ਨੈਗੇਟਿਵਿਟੀ ਹੈ, ਆ ਗਲਤ ਫਾਈਲ ਡਾਊਨਲੋਡ ਸੀ ਅੰਦਰ। ਔਰ ਜਦ ਤੱਕ ਇਹ ਗਲਤ ਫਾਈਲ ਡਾਊਨਲੋਡ ਹੋਏਗੀ, ਅਸੀਂ ਅੱਛੀ ਫਾਈਲ ਇਹਨੂੰ ਡਿਲੀਟ ਨਹੀਂ ਕਰਾਂਗੇ, ਉਦੋਂ ਤੱਕ ਅੱਛੀ ਫਾਈਲ ਲੋਡ, ਤਾਂ ਫਿਰ ਰੱਬ ਕਿੱਥੋਂ ਮਿਲਣਾ ਸਾਨੂੰ? ਇੱਥੋਂ ਗਲਤ ਚੀਜ਼ ਅੰਦਰ ਹੋਵੇ। ਹੁਣ ਪਤਾ ਲੱਗਦਾ ਕਿ ਕ੍ਰੋਧ, ਇੱਕ ਸੌ ਵੀਹ ਸਾਲ ਹੋ ਗਏ ਭਗਤੀ ਕਰਦੇ ਨੂੰ, ਹਾਲੇ ਤੱਕ ਕ੍ਰੋਧ ਤਾਂ ਤੇਰਾ। ਚੈੱਕ ਕਰੋ, ਬੰਦਾ ਵੀ ਕਹਿੰਦਾ, ਮੈਂ ਢਾਈ ਘੰਟੇ ਸਿਮਰਨ ਕਰਦਾ ਆ, ਇੰਨੇ ਸਾਲ ਤੋਂ ਕਰਦਾ ਆ, ਪਰ ਮਾੜਾ ਜਿਹਾ ਕੋਈ ਛੇੜ ਦੇਵੇ, ਗੁੱਸਾ ਬਹੁਤ ਆਉਂਦਾ ਮੈਨੂੰ। ਉਹ ਕਾਹਦਾ ਤੇਰਾ ਸਿਮਰਨ ਫੇਰ? ਉਹ ਸਿਮਰਨ ਹੀ ਤੇਰਾ ਵਿਅਰਥ ਹੀ ਗਿਆ ਫਿਰ, ਕਿਉਂਕਿ ਮਾਲਾ ਹੀ ਫੇਰੀ ਤੂੰ, ਮਨ ਤਾਂ ਹਾਲੇ ਤੇਰਾ ਫਿਰਿਆ ਹੀ ਨਹੀਂ। ਹਾਲੇ ਮਾਲਾ ਦੇ ਮਣਕੇ ਹੀ ਫੇਰੇ ਐ। ਗੱਲ ਉਦੋਂ ਬਣਨੀ ਜਦੋਂ ਆਪਣੇ ਮਨ ਨੂੰ ਫੇਰੇਗਾ, ਕ੍ਰੋਧ ਤੋਂ ਸ਼ਾਂਤੀ ਦੀ ਤਰਫ ਫੇਰੇਗਾ। ਜਿੱਦਾਂ ਬੰਦਾ ਕਹਿੰਦਾ ਨਾ, ਇੱਧਰ ਨੂੰ ਮੂੰਹ ਸੀ, ਹੁਣ ਮੈਂ ਆਪਣਾ ਮੂੰਹ ਫੇਰ ਲਿਆ ਇਹਨੂੰ। ਕ੍ਰੋਧ ਵੱਲ ਨੂੰ ਮੂੰਹ ਹੈ, ਨਫ਼ਰਤ ਵੱਲ ਨੂੰ ਮੂੰਹ ਹੈ, ਇਸ ਮੂੰਹ ਨੂੰ ਸ਼ਾਂਤੀ ਵੱਲ ਕਰ ਲਓ, ਪਿਆਰ ਵੱਲ ਕਰ ਲਓ, ਤਾਂ ਫਿਰ ਮਾਲਾ ਫੇਰਨ ਦੀ ਲੋੜ ਨਹੀਂ। ਲੋੜ ਆਪਣੇ ਫੇਸ ਨੂੰ ਫੇਰਨ ਦੀ, ਆਪਣੇ ਆਪ ਨੂੰ ਫੇਰਨ ਦੀ, ਬੁਰਾਈਆਂ ਤੋਂ ਹਟਾ ਕੇ ਅੱਛੇ ਪਾਸੇ ਲਾਉਣ ਦੀ।